ਰੱਖ ਕੇ ਰਜ਼ਾ ਲੈਣੀ ਹੈ, ਕਿਉਂਕਿ ਆ ਜਿਹੜਾ ਅੱਜ ਦਾ ਸਲੋਗਨ ਹੈ ਯੁੱਧ ਨਸ਼ਿਆਂ ਵਿਰੁੱਧ, ਜਿਹੜਾ ਪਿਛਲੇ ਤੁਸੀਂ ਲਗਭਗ 3 ਮਹੀਨੇ ਤੋਂ ਸੋਸ਼ਲ ਮੀਡੀਆ ਦੇ ਉੱਤੇ ਦੇਖ ਰਹੇ ਹੋ ਕਿ ਸਰਕਾਰ ਦੀ ਇੱਕ ਬਹੁਤ ਵੱਡੀ ਮੁਹਿੰਮ ਹੈ। ਕਿਸੇ ਵੀ ਮੁਹਿੰਮ ਨੂੰ ਯੁੱਧ ਦਾ ਨਾਮ ਜਿਹੜਾ ਆ, ਅੱਜ ਤੱਕ ਕਿਸੇ ਨੇ ਯੁੱਧ ਦਾ ਨਾਮ ਦੇਣ ਦੀ ਹਿੰਮਤ ਨਹੀਂ ਸੀ ਦਿਖਾਈ। ਔਰ ਵੱਡੀ ਗੱਲ ਇਹ ਹੈ ਕਿ ਇਸ ਮੁਹਿੰਮ ਦੀ ਜ਼ਰੂਰਤ ਜਿਹੜੀ ਹੈ, ਉਹ ਸਾਡੇ ਹਰ ਘਰ ਦੀ ਜ਼ਰੂਰਤ ਸੀ। ਸਾਡੇ ਹਰ ਘਰ ਦੀ ਜ਼ਰੂਰਤ, ਸਾਡੇ ਸਮਾਜ ਦੇ ਵਿੱਚ, ਸਾਡੇ ਆਲੇ ਦੁਆਲੇ ਆਪਾਂ ਜਿੱਥੇ ਵੀ ਨਿਗਾਹ ਮਾਰਦੇ, ਹਰ ਮਾਪੇ ਇੱਕ ਚਿੰਤਾ ਦੇ ਵਿੱਚ ਡੁੱਬੇ ਹੋਏ ਸੀ। ਪਿਛਲੇ ਲੰਬੇ ਸਮੇਂ ਤੋਂ ਆਪਾਂ ਇਹ ਗੱਲ ਦੇਖੀ ਹੈ ਕਿ ਮਾਪੇ ਚਿੰਤਾ ਦੇ ਵਿੱਚ ਡੁੱਬੇ ਹੋਏ ਸੀ ਕਿ ਸਾਡਾ ਜਵਾਨ ਪੁੱਤ ਘਰੋਂ ਕਿਤੇ ਗਿਆ, ਕਿਤੇ ਮਾੜੀ ਸੰਗਤ ਦਾ ਸ਼ਿਕਾਰ ਹੋ ਕੇ ਐਦਾਂ ਦੀ ਕਿਤੇ ਜਿਹੜੀ ਉਹ ਬਿਮਾਰੀ ਆ, ਉਹਦੇ ਵਿੱਚ ਦਲਦਲ ਦੇ ਵਿੱਚ ਧੱਸ ਨਾ ਜਾਵੇ। ਇਹ ਗੱਲ ਜਿਹੜੀ ਹੈ ਸਾਡੇ ਮਾਪਿਆਂ ਦੇ, ਸਾਡੇ ਬਜ਼ੁਰਗਾਂ ਦੇ ਦਿਮਾਗ ਦੇ ਵਿੱਚ ਹਮੇਸ਼ਾ ਚਿੰਤਾ ਦਾ ਵਿਸ਼ਾ ਬਣ ਕੇ ਰਹੀ ਸੀ, ਕਿਉਂਕਿ ਆਪਾਂ ਇੱਕ ਗੱਲ ਬੜੀ ਚੰਗੀ ਤਰ੍ਹਾਂ ਜਾਣਦੇ ਹਾਂ ਕਿ ਚਾਹੇ ਜਿੰਨੇ ਮਰਜ਼ੀ ਵੱਡੇ ਆਪਣੇ ਕੋਲ ਬੈਂਕ ਬੈਲੈਂਸ ਹੋਣ, ਜਿੰਨਾ ਮਰਜ਼ੀ ਆਪਣੇ ਕੋਲ ਸਰਮਾਇਆ ਹੋਵੇ, ਜਿੰਨੀਆਂ ਮਰਜ਼ੀ ਵੱਡੀਆਂ ਕੋਠੀਆਂ ਕਾਰਾਂ ਹੋਣ, ਜੋ ਮਰਜ਼ੀ ਵੱਡੀਆਂ ਫੈਕਟਰੀਆਂ, ਇੰਡਸਟਰੀਆਂ, ਜੋ ਮਰਜ਼ੀ ਆਪਾਂ ਬਣਾ ਲਈਏ, ਲੇਕਿਨ ਜੇ ਸਾਡਾ ਪੁੱਤ ਜੇ ਨਸ਼ੇ ਦੇ ਉੱਤੇ ਲੱਗ ਗਿਆ, ਜੇ ਸਾਡੀ ਔਲਾਦ ਨਸ਼ੇ ਦੇ ਉੱਤੇ ਲੱਗ ਗਈ, ਤਾਂ ਉਹ ਸਾਰਾ ਕੁਝ ਮਿੱਟੀ ਹੈ। ਉਹ ਸਾਰਾ ਕੁਝ ਜਿਹੜਾ ਮਿੱਟੀ ਹੈ। ਇਸ ਕਰਕੇ ਸਾਡੇ ਲਈ ਇਹ ਵੱਡਾ ਚਿੰਤਾ ਦਾ ਵਿਸ਼ਾ ਸੀ। ਔਰ ਵੱਡੀ ਗੱਲ ਇਹ ਸੀ ਕਿ ਲੋਕ ਜਿਹੜੇ ਆ, ਉਹ ਇਹ ਤਾਂ ਜਾਣਦੇ ਸੀ ਕਿ ਨਸ਼ਾ ਫਲਾਣੇ ਦਾ ਪੁੱਤ ਕਰਦਾ, ਲੇਕਿਨ ਮੂੰਹ ਪਰੇ ਨੂੰ ਵੱਟ ਕੇ ਲੰਘ ਜਾਂਦੇ ਸੀ। ਉਹਨਾਂ ਨੂੰ ਇਹ ਲੱਗਦਾ ਸੀ ਵੀ ਉਹਦਾ ਹੀ ਕਰਦਾ, ਮੇਰਾ ਥੋੜੀ ਕਰਦਾ। ਲੇਕਿਨ ਇਹ ਗੱਲ ਆਪਣੇ ਦੇਖਣ ਵਿੱਚ ਆਈ ਸੀ ਵੀ ਆਪਣੇ ਘਰ ਤੱਕ ਉਦੋਂ ਪਤਾ ਲੱਗਦਾ ਸੀ ਜਦੋਂ ਗੱਲ ਬਹੁਤ ਵੱਧ ਗਈ ਹੁੰਦੀ ਸੀ, ਬਹੁਤ ਵੱਧ ਗਈ ਹੁੰਦੀ। ਸਾਡੇ ਬੱਚੇ ਤੱਕ ਵੀ ਉਹ ਗੱਲ ਜਿਹੜੀ ਪਹੁੰਚ ਗਈ, ਇਹ ਸਾਨੂੰ ਪਤਾ ਹੀ ਉਦੋਂ ਲੱਗਦਾ ਸੀ ਜਦੋਂ ਗੱਲ ਬਹੁਤ ਜ਼ਿਆਦਾ ਵੱਧ ਜਾਂਦੀ ਸੀ। ਔਰ ਦੂਜੀ ਗੱਲ ਇਹ ਵੀ ਹੈ ਕਿ ਜਿਹੜੇ ਨਸ਼ਾ ਵੇਚਦੇ, ਉਹਨਾਂ ਨੂੰ ਵੀ ਇਸ ਗੱਲ ਦਾ ਪਤਾ ਨਹੀਂ ਕਿ ਜਿਹੜਾ ਸਾਡਾ ਵੇਚਿਆ ਹੋਇਆ ਨਸ਼ਾ ਘੁੰਮ ਘੁਮਾ ਕੇ ਸਾਡੇ ਬੱਚਿਆਂ ਤੱਕ ਕਦੋਂ ਪਹੁੰਚ ਜਾਣਾ। ਉਹਨਾਂ ਨੂੰ ਵੀ ਇਸ ਗੱਲ ਦਾ ਅਹਿਸਾਸ ਨਹੀਂ ਸੀਗਾ। ਇਸ ਕਰਕੇ ਸਮਾਜ ਦੀ ਜ਼ਰੂਰਤ ਸੀ ਕਿ ਇਸ ਕੋਹੜ ਨੂੰ ਜੜ੍ਹੋਂ ਵੱਢਿਆ ਜਾਵੇ। ਪਹਿਲਾਂ ਸਰਕਾਰਾਂ ਬਹੁਤ ਆਈਆਂ, ਨਸ਼ੇ ਦੇ ਨਾਮ ਦੇ ਉੱਤੇ ਰਾਜਨੀਤੀ ਬਹੁਤ ਹੋਈ ਹੈ। ਨਸ਼ੇ ਦੇ ਨਾਮ ਦੇ ਉੱਤੇ ਰਾਜ ਭਾਗ ਨੂੰ ਕਾਬਜ ਕਰਨ ਦੇ ਲਈ ਉਹਨਾਂ ਲੋਕਾਂ ਨੇ ਧਾਰਮਿਕ ਜਿਹੜੇ ਸਾਡੇ ਗ੍ਰੰਥ ਸੀਗੇ, ਉਹਨਾਂ ਦੀਆਂ ਸੌਹਾਂ ਖਾ ਕੇ ਮੁੱਕਰ ਗਏ। ਇਹ ਸਾਰਾ ਕੁਝ ਆਪਾਂ ਦੇਖਿਆ ਆ, ਇੱਥੇ ਦੇਖਿਆ, ਆਪਾਂ ਯਕੀਨ ਕੀਤਾ ਕਿ ਕੋਈ ਸਿੱਖ ਜਿਹੜਾ ਆ, ਕਿਸੇ ਗੁਟਕਾ ਸਾਹਿਬ ਨੂੰ ਮੱਥੇ ਨਾਲ ਲਾ ਕੇ ਝੂਠ ਨਹੀਂ ਬੋਲ ਸਕਦਾ। ਆਪਣੇ ਦਿਲ 'ਚ ਇਹ ਸੀ। ਆਪਾਂ ਉਹ ਵੀ ਦੇਖ ਕੇ ਉਹਨਾਂ ਨੂੰ ਮੌਕੇ ਵੀ ਦਿੱਤੇ, ਲੇਕਿਨ ਜਿਹੜਾ ਇਸ ਮਾਮਲੇ ਦੇ ਵਿੱਚ ਉਹਨਾਂ ਨੇ ਡੱਕਾ ਦੋਰਾ ਨਹੀਂ ਕੀਤਾ। ਲੇਕਿਨ ਸਾਨੂੰ ਖੁਸ਼ੀ ਇਸ ਗੱਲ ਦੀ ਹੈ, ਖੁਸ਼ੀ ਇਸ ਗੱਲ ਦੀ ਹੈ ਕਿ ਅੱਜ ਤੁਸੀਂ ਸੂਬੇ ਦੇ ਵਿੱਚ ਉਹ ਮੁੱਖ ਮੰਤਰੀ ਬਣਾਇਆ ਜਿਹਨੇ ਜਿੰਨੇ ਵੀ ਫੈਸਲੇ ਅੱਜ ਤੱਕ ਲਏ ਆ, ਉਹ ਫੈਸਲੇ ਜਿਹੜੇ ਆ ਉਹ ਪੰਜਾਬ ਦੇ ਹਿੱਤ ਵਿੱਚ ਲਏ ਆ, ਪੰਜਾਬ ਦੇ ਲੋਕਾਂ ਦੇ ਹਿੱਤ ਵਿੱਚ ਲਏ ਆ। ਉਹਨਾਂ ਨੇ ਕਿਸੇ ਕੋਲੋਂ ਡਰ ਕੇ ਕੋਈ ਗੋਲ-ਮੋਲ ਫੈਸਲਾ ਨਹੀਂ ਲਿਆ।
ਸੌਦਾਗਰ ਜਿਹੜੇ ਨਸ਼ੇ ਦੇ ਆ, ਜਿਨ੍ਹਾਂ ਦੀਆਂ ਜੜ੍ਹਾਂ ਬੜੀਆਂ ਦੂਰ ਤੱਕ ਆ, ਇਸ ਜੜ੍ਹ ਨੂੰ ਪੁੱਟਣ ਵਾਸਤੇ ਟਾਈਮ ਲੱਗਣਾ ਆ, ਕਿਉਂਕਿ ਸਿਆਣੇ ਜਾਣਦੇ ਆ, ਬਿਮਾਰੀ ਜਿੰਨੀ ਜ਼ਿਆਦਾ ਪੁਰਾਣੀ ਹੋਵੇ, ਇਲਾਜ ਉਹਦਾ ਉਨਾ ਹੀ ਲੰਬਾ ਚੱਲਦਾ। ਬਿਮਾਰੀ ਪੁਰਾਣੀ ਹੈ, ਇੱਕ ਗਰੋਹ ਆ, ਇੱਕ ਇਦਾਂ ਦਾ ਨੈਕਸਸ ਆ ਜਿਹਨੂੰ ਤੋੜਨਾ ਬਹੁਤ ਜਿਹੜਾ ਮੁਸ਼ਕਲ ਆ, ਲੇਕਿਨ ਨਾਮੁਮਕਿਨ ਨਹੀਂ ਹੈ। ਲੇਕਿਨ ਇਹ ਕੀਤਾ ਕਿੱਦਾਂ ਜਾ ਸਕਦਾ? ਸਰਕਾਰ ਆਪਣੇ ਕੰਮ ਜਿਹੜੀ ਆ, ਉਹਨੇ ਬੜੀ ਇਮਾਨਦਾਰੀ ਦੇ ਨਾਲ, ਬੜੀ ਦਲੇਰੀ ਦੇ ਨਾਲ ਸ਼ੁਰੂ ਕਰ ਦਿੱਤਾ ਆ, ਲੇਕਿਨ ਹੁਣ ਇੱਥੇ ਸਿਰਫ ਤੇ ਸਿਰਫ ਤੁਹਾਡੀ ਜ਼ਰੂਰਤ ਹੈ। ਹੁਣ ਤੁਸੀਂ ਜਿਹੜਾ ਸਾਥ ਦੇਣਾ ਇਸ ਗੱਲ ਦੇ ਉੱਤੇ। ਕੱਲਾ ਸਰਕਾਰ ਇਸ ਮਾਮਲੇ ਦੇ ਵਿੱਚ ਜਿੱਤ ਹਾਸਲ ਨਹੀਂ ਕਰ ਸਕਦੀ ਜਿੰਨੀ ਦੇਰ ਤੱਕ ਤੁਹਾਡਾ ਸਹਿਯੋਗ ਨਾ ਹੋਇਆ। ਸਰਕਾਰ ਨੇ ਜਿੰਨੀਆਂ ਪਾਲਿਸੀਆਂ ਬਣਾਈਆਂ, ਲੋਕ ਹਿੱਤ ਲਈ ਬਣਾਈਆਂ, ਔਰ ਅਗਰ ਲੋਕ ਜਿਹੜਾ ਉਸ ਕਿਸੇ ਵੀ ਮੁਹਿੰਮ ਦੇ ਵਿੱਚ ਸਾਥ ਨਹੀਂ ਦੇਣਗੇ ਤਾਂ ਉਹ ਗੱਲ ਜਿਹੜੀ ਆ ਨੇਪਰੇ ਨਹੀਂ ਚੜ੍ਹਨ ਵਾਲੀ। ਮੈਂ ਸਿਰਫ ਤੁਹਾਨੂੰ ਇੱਕੋ ਹੀ ਬੇਨਤੀ ਕਰਦਾ ਕਿ ਆਪਾਂ ਸਾਰੇ ਇਸ ਗੱਲ ਤੋਂ ਪੀੜਤ ਆ। ਆਉਣ ਵਾਲਾ ਭਵਿੱਖ ਜਿਹੜਾ, ਅੱਜ ਸਾਡੇ ਕਿਸੇ ਦੇ ਬੱਚੇ ਛੋਟੇ ਆ, ਕੱਲ੍ਹ ਨੂੰ ਜਵਾਨ ਹੋਣੇ ਆ, ਕੱਲ੍ਹ ਨੂੰ ਉਹ ਨਾ ਇਸ ਦਲਦਲ ਦਾ ਸ਼ਿਕਾਰ ਹੋ ਜਾਣ। ਅੱਜ ਜਿਹਦੇ ਜਵਾਨ ਆ, ਜੇ ਕੋਈ ਬਿਰਲਾ ਘਰ ਨਸ਼ੇ ਤੋਂ ਬਚਿਆ ਆ ਤਾਂ ਉਹਦਾ ਘਰ ਵੀ ਜਿਹੜਾ ਇਸ ਨਸ਼ੇ ਦੀ ਚਪੇਟ ਵਿੱਚ ਨਾ ਆ ਜਾਵੇ। ਅੱਜ ਜੇ ਕਿਸੇ ਸਾਡੀ ਭੈਣ ਦੇ ਪਰਿਵਾਰ ਦੇ ਵਿੱਚ ਸੁੱਖ ਸ਼ਾਂਤੀ ਆ, ਨਸ਼ਿਆਂ ਦੇ ਕਰਕੇ ਉਹਨਾਂ ਦੇ ਘਰ ਦੇ ਵਿੱਚ ਉਹੀ ਦਲਿੱਦਰ ਭਰੀ ਜ਼ਿੰਦਗੀ ਦੁਬਾਰਾ ਫੇਰ ਨਾ ਆ ਜਾਵੇ, ਕਿਉਂਕਿ ਸਭ ਤੋਂ ਵੱਧ ਪੀੜਤ ਸਾਡੀਆਂ ਮਾਵਾਂ, ਸਾਡੀਆਂ ਭੈਣਾਂ ਇਸ ਗੱਲ ਤੋਂ ਆ ਕਿ ਜਦੋਂ ਉਹਨਾਂ ਦੇ ਘਰ ਵਾਲੇ, ਉਹਨਾਂ ਦੇ ਬੱਚੇ, ਉਹਨਾਂ ਦੇ ਭਰਾ ਜਿਹੜੇ ਆ ਨਸ਼ੇ ਦੀ ਹਾਲਤ ਦੇ ਵਿੱਚ ਆ ਘਰਾਂ ਦੇ ਵਿੱਚ ਆਉਂਦੇ ਆ, ਖੱਪ ਪਾਉਂਦੇ ਆ, ਜੋ ਵੀ ਨੁਕਸਾਨ ਕਰਦੇ ਆ, ਉਹ ਸਾਡਾ ਜਿਹੜਾ ਨੁਕਸਾਨ ਆ ਉਹਦੀ ਭਰਪਾਈ ਆ ਕਦੇ ਵੀ ਨਹੀਂ ਹੋ ਸਕਦੀ। ਇਸ ਕਰਕੇ ਮੈਂ ਤੁਹਾਨੂੰ ਬੇਨਤੀ ਕਰਦਾ, ਜੋ ਨੁਕਸਾਨ ਹੋ ਗਿਆ ਉਹ ਤਾਂ ਹੋ ਗਿਆ, ਉਹਦੇ ਵਾਸਤੇ ਨੁਕਸਾਨ ਕਰਨ ਵਾਲਿਆਂ ਨੂੰ ਸਜ਼ਾ ਦੇਣ ਦੇ ਲਈ ਸਰਕਾਰ ਨੇ ਬੜੇ ਵੱਡੇ ਕਦਮ ਚੁੱਕ ਲਏ ਆ, ਲੇਕਿਨ ਆਉਣ ਵਾਲੇ ਭਵਿੱਖ ਦੇ ਵਿੱਚ ਆਪਣਾ ਨੁਕਸਾਨ ਨਾ ਹੋਵੇ, ਸਾਡਾ ਕੋਈ ਨੌਜਵਾਨ ਧੀ ਪੁੱਤ ਇਸ ਦਲਦਲ ਦੇ ਵਿੱਚ ਨਾ ਫਸੇ। ਤੁਹਾਨੂੰ ਸਿਨੇਮਾ।